ਪ੍ਰਧਾਨ ਜੀ, ਮੈਂ ਨਾ ਜਿਹੜੇ ਗਊ ਰੱਖਿਅਕ ਨੇ ਜੀ, ਮੈਂ ਹਿੰਦੂ ਸਮਾਜ ਦੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਜੀ। ਉਹਨਾਂ ਦਾ ਕਹਿਣਾ ਹੈ ਵੀ ਪੋਲਿਟਿਕਸ ਕੀਤੀ ਜਾਂਦੀ ਹੈ ਜੀ ਇਸ ਪੁਆਇੰਟ ਦੇ ਉੱਪਰ।
ਦੇਖੋ, ਗਊ ਮਾਤਾ ਦੇ ਮਾਮਲੇ 'ਚ ਅਗਰ ਕੋਈ ਪੋਲਿਟਿਕਸ ਕਰਦਾ ਤੇ ਬੜੀ ਮੰਦਭਾਗੀ ਘਟਨਾ, ਬੜੀ ਮਾੜੀ ਗੱਲ ਹੈ। ਗਊ ਮਾਤਾ ਸਭ ਦੀ ਸਾਂਝੀ ਹੈ। ਅਗਰ ਸਾਡੀ ਮਾਂ ਨੂੰ ਕੋਈ ਮਾਰ ਦੇਵੇ ਜਾਂ ਉਹਦੀ ਸਾਡੀ ਮਾਂ ਦੀ ਕੋਈ ਬੇਅਦਬੀ ਕਰੇ ਤੇ ਅਸੀਂ ਉਹਦਾ ਕਤਲ ਕਰਨ ਤੱਕ ਜਾਂਦੇ ਹਾਂ। ਅਸੀਂ ਹਰੇਕ ਉਹ ਉਪਰਾਲਾ ਕਰਾਂਗੇ ਜਿਹਦਾ ਅਸੀਂ ਉਹਨੂੰ ਸਜ਼ਾ ਦੇ ਸਕੀਏ। ਪਰ ਇਹਦੇ ਵਿੱਚ ਵੀ ਕੋਈ ਰਾਜਨੀਤੀ ਨਜ਼ਰ ਆਵੇ ਕਿਸੇ ਨੂੰ ਤੇ ਮੈਂ ਉਹਨਾਂ ਦੀ ਜਿਹੜੀ ਦਿਮਾਗ ਦੇ ਉੱਤੇ ਮੈਨੂੰ ਉਹਨਾਂ ਦਾ ਹਾਸਾ ਆਉਂਦਾ ਕਿ ਗਊ ਮਾਤਾ ਦੇ ਮਾਮਲੇ 'ਚ ਕੋਈ ਰਾਜਨੀਤੀ ਨਹੀਂ ਕੀਤੀ ਜਾਂਦੀ। ਗਊ ਮਾਤਾ ਦੇ ਮਾਮਲੇ 'ਚ ਕੋਈ ਰਾਜਨੀਤੀ ਕਰਦਾ ਤੇ ਉਸ ਨੂੰ ਉਸ ਦੇ ਨਤੀਜਾ।
ਪ੍ਰਧਾਨ ਜੀ, ਕਿਤੇ ਇਹੋ ਕਾਰਨ ਤਾਂ ਨਹੀਂ ਹੈਗਾ ਜਿਹੜੇ ਆਪਣੇ ਨਾਲ ਜਿਹੜਾ ਸਮਾਜ ਹੈ ਜੀ ਖੁੱਲ੍ਹ ਕੇ ਨਹੀਂ ਚੱਲਦਾ ਜੀ?
ਦੇਖੋ, ਸਮਾਜ ਤਾਂ ਖੁੱਲ੍ਹ ਕੇ ਚੱਲਦਾ। ਤੁਸੀਂ ਦੇਖਿਆ ਫਗਵਾੜਾ ਦੇ ਵਿੱਚ ਪੂਰਾ ਸਮਾਜ ਚੱਲਿਆ, ਫਤਿਹਗੜ੍ਹ ਸਾਹਿਬ ਦੇ ਜਦੋਂ ਗਊ ਹੱਤਿਆ ਹੋਈ ਉੱਥੇ ਵੀ ਸੜਕਾਂ ਤੇ ਪੂਰਾ ਬੰਦ ਹੋਇਆ, ਜਿਹੜਾ ਖੰਨਾ ਸ਼ਹਿਰ ਸਾਰਾ ਬੰਦ ਹੋਇਆ ਜਦੋਂ ਉੱਥੇ ਵੀ ਕਾਰਜਕ੍ਰਮ ਹੋਇਆ। ਕੋਈ ਦੋ ਰਾਏ ਨਹੀਂ, ਸਮਾਜ ਪੂਰਾ ਚੱਲਦਾ, ਬਟ ਰਾਜਨੀਤਿਕ ਲੋਕ ਹੈ, ਉਹਨਾਂ ਦੀ ਥੋੜ੍ਹੀ ਜਿਹੀ ਇੱਛਾ ਸ਼ਕਤੀ ਦੀ ਕਮੀ ਹੈ। ਅਗਰ ਉਹ ਸਾਰੇ ਨੇਤਾ, ਸਾਰੇ ਰਾਜਨੀਤਿਕ ਲੋਕ, ਚਾਹੇ ਉਹ ਕਾਂਗਰਸ 'ਚ ਬੈਠਾ ਹੋਵੇ, ਚਾਹੇ ਬੀਜੇਪੀ 'ਚ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ 'ਚ ਹੋਵੇ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਅਗਰ ਉਹ ਆਪਣੇ ਆਪ ਨੂੰ ਹਿੰਦੂ ਮੰਨ ਕੇ ਗਊ ਮਾਤਾ ਦੇ ਸੇਵਕ ਦੇ ਰੂਪ ਦੇ ਵਿੱਚ ਅਗਰ ਸਾਹਮਣੇ ਆਏਗਾ ਤੇ ਮੈਂ ਸਮਝਦਾ ਇਹ ਤਸਵੀਰ ਜਿਹੜੀ ਬਦਲ।
ਪ੍ਰਧਾਨ ਜੀ, ਅਗਰ ਆਪਾਂ ਲੁਧਿਆਣੇ ਜ਼ਿਲ੍ਹੇ ਦੀ ਉਹ ਗੱਲ ਕਰਦੇ ਹਾਂ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਨੇ ਜੀ ਜਿਹੜੇ ਗਊ ਰੱਖਿਅਕ ਚਾਹੁੰਦੇ ਨੇ, ਲੇਕਿਨ ਤੁਹਾਡੇ ਨਾਲ ਇੱਥੇ ਆਪਾਂ ਕਹਿ ਸਕਦੇ ਹਾਂ ਜੀ ਦਰਜਨਾਂ ਦੇ ਵਿੱਚ ਕਹਿ ਸਕਦੇ ਹਾਂ ਜੀ ਆਪਾਂ।
ਦੇਖੋ, ਉਹਦੀ ਨਾ ਕਮੀ ਥੋੜ੍ਹੀ ਜਿਹੀ ਇਹ ਹੁੰਦੀ ਹੈ ਕਿ ਜਾਗਰੂਕਤਾ ਦੀ ਕਮੀ ਹੈ ਜਾਂ ਮੈਸੇਜ ਕਨਵੇ ਕਰਨ ਦੀ ਕਮੀ ਹੈ। ਹੌਲੀ ਹੌਲੀ ਜਿਹੜੇ ਦਾਇਰੇ ਵਧਾਏ ਜਾਣਗੇ, ਜਿਹੜੇ ਗਰੁੱਪ ਬਣਾਏ ਜਾਣਗੇ, ਆਪਸ ਦੇ ਵਿੱਚ ਸਭ ਨੂੰ ਕਮਿਊਨੀਕੇਟ ਕੀਤਾ ਜਾਏਗਾ, ਸਭ ਨੂੰ ਪਰਸਨਲੀ ਮੈਸੇਜ ਦਿੱਤੇ ਜਾਣਗੇ।
ਡੀਸੀ ਸਾਹਿਬ ਬਾਹਰ ਆਓ, ਗਊ ਭਗਤ ਆਪਕੇ ਦੁਆਰਾ। ਡੀਸੀ ਸਾਹਿਬ ਬਾਹਰ ਆਓ, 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 ਡੀਸੀ ਸਾਹਿਬ ਬਾਹਰ ਆਓ। ਹਾਂਜੀ,
ਬੰਦ ਕਰੋ, ਬੰਦ ਕਰੋ।
ਹਿੰਦੂ ਸਮਾਜ ਦੇ ਸਾਰੇ ਬੰਦੇ ਆਏ ਆ, ਇੱਕ ਬੰਦੇ ਨੂੰ ਕਹਿ ਦਿਓ। ਹੁਣ ਮੈਂ ਕਹਿੰਦਾ ਦਵਿੰਦਰ ਜੀ ਤੁਸੀਂ ਆ ਜਾਓ ਤੇ ਪੇਸ਼ੀ ਰਹਿ ਜਾਓ, ਉਦਾਂ ਨਹੀਂ ਬਣਨੀ। ਸਾਰੇ ਸਮਾਜ ਆ, ਦੋ ਮਿੰਟ ਉਹਨੇ ਆ ਜਾਓ ਨਾ। ਅਸੀਂ ਮੰਗ ਪੱਤਰ ਦੇਣਾ, ਇਹ ਤਾਂ ਚੇਤਾਵਨੀ ਪੱਤਰ ਨਾ, ਇਹ ਤਾਂ ਸਮਾਜ ਦੀ ਗੱਲ ਹੈ। ਉਹ ਵੀ ਹਿੰਦੂ ਨੇ, ਅਸੀਂ ਵੀ ਹਿੰਦੂ ਆ ਯਾਰ। ਅਸੀਂ ਤਾਂ ਇੱਕ ਸਮਾਜ ਦੀ ਗੱਲ ਕਰ ਰਹੇ ਹਾਂ, ਅਸੀਂ ਕਿਹੜਾ ਕੋਈ ਗਲਤ ਗੱਲ ਕਰ ਰਹੇ ਹਾਂ। ਜੈ ਸ਼੍ਰੀ ਰਾਮ, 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 ਜੈ।
ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ। ਸਾਇਓ ਮੇਰੇ ਸਾਰੇ ਜਣੇ ਬੈਠੀ ਜਾਓ, ਸਾਰੇ ਆ ਕੇ ਬੈਠੀ ਜਾਓ। ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ। ਬੈਠੇ ਸਾਰੇ ਜਣੇ ਨੇ ਬੈਠੇ ਏਦਾਂ ਕਰਕੇ ਬਹਿ ਜਾਓ, ਆਇਓ ਆਇਓ।
ਸਾਰੇ ਗਊ ਭਗਤਾਂ ਨੂੰ ਬੇਨਤੀ ਹੈ,
ਮੈਂ
ਆਪਾਂ ਉਹਨੇ ਥੋੜ੍ਹੀ ਦੇਰ ਬਹਿਣਾ ਵਾ,
ਬੈਠੋ ਸਾਰੇ ਜਣੇ,
ਆਓ ਸ਼ਰਮਾ ਜੀ ਬੈਠੋ।
ਫਿਰ ਆਪਣਾ ਚੇਤਾਵਨੀ ਪੱਤਰ ਦੇ ਦੇਣਾ, ਆਪਾਂ ਬਹਿਣਾ ਉਹਦੇ, ਬੈਠੋ ਸਾਰੇ।
ਬੈਠੋ, ਖੁੱਲ ਖੁੱਲ ਜਾਓ, ਖੁੱਲ ਜਾਓ।
ਸਾਰੇ ਬੈਠੋ, ਸਾਰੇ
ਰਾਣੀ ਸਾਹਿਬ ਆਓ ਜਾਓ ਰਾਣੀ ਸਾਹਿਬ, ਇੱਧਰ ਆਓ ਅੱਗੇ।
ਕਿਹੜਾ ਵੱਡਾ ਕਰ ਲਓ, ਕਿਹੜਾ ਵੱਡਾ ਕਰ ਲਓ, ਕਿਹੜਾ ਵੱਡਾ ਉੱਠੋ ਜਾਓ, ਕਿਹੜਾ ਵੱਡਾ ਕਰ ਲਓ, ਘੇਰ ਲਓ ਜਗ੍ਹਾ ਖਾਲੀ, ਸਾਰਾ ਆਪਣਾ ਹੀ ਦਫ਼ਤਰ ਹੈ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੈ ਸ਼੍ਰੀ ਰਾਮ।
ਅ, ਸ਼ਰਮਾ ਸਾਹਿਬ, ਅਸੀਂ ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਤੇ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਆਪਣੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਜੀ ਅੱਜ ਡੀਸੀ ਦਫ਼ਤਰ ਲੁਧਿਆਣਾ ਵਿਖੇ, ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ।
ਅੱਜ ਇਕੱਲੇ ਲੁਧਿਆਣੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਰੇ ਸਨਾਤਨੀ ਗਊ ਪ੍ਰੇਮੀ, ਗਊ ਮਾਤਾ ਨੂੰ ਪਿਆਰ ਕਰਨ ਵਾਲੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਜ਼ਿਲ੍ਹਾਧੀਸ਼ ਡੀਸੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਗਊ ਹੱਤਿਆ ਬੰਦ ਹੋਣੀ ਚਾਹੀਦੀ ਹੈ, ਗੋਚਰ ਭੂਮੀ ਜਿਹੜੀ ਹੈ ਉਹ ਮੁਕਤ ਹੋਣੀ ਚਾਹੀਦੀ ਹੈ ਔਰ ਗਊ ਹੱਤਿਆ ਦੇ ਉੱਤੇ ਫਾਂਸੀ ਦੀ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਦਸ ਸੂਤਰੀ ਮੰਗਾਂ ਨੂੰ ਲੈ ਕੇ ਅੱਜ ਸਾਰੇ ਸਮੂਹ ਹਿੰਦੂ ਸੰਗਠਨਾਂ ਨੇ ਮੰਗ ਪੱਤਰ ਦਿੱਤਾ, ਚੇਤਾਵਨੀ ਪੱਤਰ ਦਿੱਤਾ ਹੈ ਔਰ ਆਉਣ ਵਾਲੇ ਸਮੇਂ 'ਚ ਅਗਰ ਗਊ ਹੱਤਿਆ ਬੰਦ ਨਹੀਂ ਹੁੰਦੀ ਤੇ ਇਸ ਅੰਦੋਲਨ ਨੂੰ ਹੋਰ ਵੀ ਤੇਜ਼ ਕੀਤਾ ਜਾਏਗਾ।
ਅ, ਸ਼ਰਮਾ ਸਾਹਿਬ, ਇੱਕ ਤੁਹਾਡੇ ਤੋਂ ਖਾਸ ਗੱਲ ਪੁੱਛਣਾ ਚਾਹੁੰਦੇ ਆ, ਜਿਵੇਂ ਕਿ ਆਪਾਂ ਅੱਜ ਗ- ਗਊ ਰੱਖਿਆ ਦੇ ਸੰਬੰਧ ਦੇ ਵਿੱਚ ਇੱਕ ਬੜਾ ਵੱਡਾ ਪ੍ਰੋਟੈਸਟ ਕੀਤਾ ਹੈ, ਇਹਦੇ ਵਿੱਚ ਤੁਹਾਨੂੰ ਕਿੰਨਾ ਸਮਰਥਨ ਮਿਲਦਾ ਹੈ ਜੀ ਆਪਣੇ ਸਮਾਜ ਵੱਲੋਂ?
ਦੇਖੋ, ਗਊ ਮਾਤਾ ਨੂੰ ਪਿਆਰ ਕਰਨ ਵਾਲੇ ਜਿਹੜਾ ਸਨਾਤਨੀ ਹੈ, ਬਹੁਤ ਦੁਖੀ ਹੈ ਇਸ ਚੀਜ਼ ਦੇ ਵਿੱਚੋਂ। ਉਹਨਾਂ ਦਾ ਸਮਰਥਨ ਤੁਸੀਂ ਦੇਖਿਆ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਗਊ ਭਗਤ ਇੱਥੇ ਪਹੁੰਚੇ ਨੇ, ਜਿਨ੍ਹਾਂ ਦੀ ਮਾਤਰ ਸ਼ਕਤੀ ਵੀ ਪਹੁੰਚੀ ਹੈ, ਜਿਨ੍ਹਾਂ ਨੂੰ ਕੋਈ ਸੱਦਾ ਵੀ ਨਹੀਂ ਸੀਗਾ, ਉਸ ਤੋਂ ਬਾਵਜੂਦ ਵੀ ਜਿਨ੍ਹਾਂ ਨੂੰ ਪਤਾ ਲੱਗਿਆ, ਅੱਜ ਪਹੁੰਚ ਕੇ ਉਹਨਾਂ ਨੇ ਆਪਣੀ ਉਪਸਥਿਤੀ ਦਰਜ ਕਰਾਈ ਹੈ। ਤੇ ਅੱਜ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਇਲੈਕਸ਼ਨਾਂ ਦਾ ਦੌਰ ਦੇ ਵਿੱਚ ਛੱਡ ਕੇ ਵੀ ਤੇ ਲੋਕ ਇੱਥੇ ਪਹੁੰਚੇ ਹੈ। ਉਸ ਤੋਂ ਪਤਾ ਲੱਗਦਾ ਕਿ ਲੋਕਾਂ ਦੇ ਦਿਲ ਦੇ ਵਿੱਚ ਜਿਹੜਾ ਗਊ ਮਾਤਾ ਦਾ ਪਿਆਰ ਹੈ ਬਹੁਤ ਹੈ। ਪਰ ਹਿੰਦੂ ਧਰਮ ਜਾਂ ਸਨਾਤਨੀਆਂ ਦੇ ਵਿੱਚ ਕੰਡੀਸ਼ਨ ਕੀ ਹੈ ਕਿ ਜਦੋਂ ਤੁਸੀਂ ਉਹਨਾਂ ਦੀ ਨਹੀਂ ਕੋਈ ਸੁਣਵਾਈ ਕਰਦੇ, ਉਹਨਾਂ ਦਾ ਜਿਹੜਾ ਗੁੱਸਾ ਹੈ ਇਲੈਕਸ਼ਨਾਂ ਦੇ ਵਿੱਚ ਵੋਟਾਂ ਦੇ ਰੂਪ 'ਚ ਬਾਹਰ ਆਉਂਦਾ ਹੈ। ਅਗਰ ਅਸੀਂ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਅਗਰ ਇਹ ਅੰਦੋਲਨ ਬਣਦਾ ਹੈ, ਗਊ ਹੱਤਿਆ ਨਹੀਂ ਬੰਦ ਹੁੰਦੀ, ਤੇ ਜਿਹੜਾ ਲੋਕਾਂ ਦਾ ਗੁੱਸਾ ਹੈ ਆਉਣ ਵਾਲੇ ਸਮੇਂ ਦੇਖਣ ਨੂੰ ਮਿਲੇਗਾ। ਸਰਕਾਰਾਂ ਨੂੰ ਚੇਤਾਵਨੀ ਹੈ ਕਿ ਤੁਸੀਂ ਜਿਹੜੇ ਗਊ ਹੱਤਿਆਰੇ ਹੈ ਉਹਨਾਂ ਤੇ ਸਖਤ ਕਾਰਵਾਈ ਕਰੋ, ਗਊ ਹੱਤਿਆ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜਾ ਇਹ ਵੋਟਾਂ ਦੇ ਵਿੱਚ ਵੋਟਾਂ ਦੇ ਵੋਟਰਾਂ ਦੇ ਰੂਪ ਦੇ ਵਿੱਚ ਤੁਹਾਨੂੰ ਵੋਟਰਾਂ ਦਾ ਗੁੱਸਾ ਜਿਹੜਾ ਬਰਦਾਸ਼ਤ ਕਰਨਾ ਪਊ।
ਸ਼ਰਮਾ ਸਾਹਿਬ, ਕਿੰਨੇ ਵੱਡੇ ਪੱਧਰ ਤੇ ਆਪਣੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਸੀ ਅਗਰ ਆਪਾਂ ਇਸ ਪ੍ਰੋਟੈਸਟ ਦੀ ਗੱਲ ਕਰਦੇ ਹਾਂ?
ਦੇਖੋ, ਇਹ ਸਟਾਰਟਿੰਗ ਸੀਗੀ, ਸ਼ੁਰੂਆਤ ਸੀ ਜਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਡੀ ਸੋਚ ਸੀ ਕਿ ਇੱਕ ਵਾਰ ਜਨ ਅੰਦੋਲਨ ਬਣਾਇਆ ਜਾਵੇ, ਆਮ ਪਬਲਿਕ ਨੂੰ ਜਾਗਰੂਕ ਕੀਤਾ ਜਾਵੇ, ਆਮ ਪਬਲਿਕ ਨੂੰ ਸੜਕਾਂ ਤੇ ਲਿਆਂਦਾ ਜਾਵੇ, ਜਿਹੜੀ ਲੋਕ ਇੱਥੇ ਪਹੁੰਚਣਗੇ, ਜਿਨ੍ਹਾਂ ਦੇ ਮਨ 'ਚ ਗੱਲ ਆਏਗੀ, ਜਿਹੜੇ ਸੋਚ ਰਹੇ ਆ ਕਿ ਗਊ ਹੱਤਿਆ ਜਿਹੜੀ ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਆਂਕੜੇ ਕੀ ਹੁੰਦੇ, ਗਊ ਹੱਤਿਆ ਜਿਹੜੀ ਵੱਡੇ ਪੱਧਰ ਤੇ ਹੋ ਰਹੀ ਹੈ, ਪਰ ਨਿਕਲ ਕੇ ਜਿਹੜੀ ਘਟਨਾਵਾਂ ਕੁਝ ਘੱਟ ਘੱਟ ਆ ਰਹੀਆਂ। ਜਿਹੜੇ ਗੋ ਰਕਸ਼ਾ ਦਲ ਹੈ ਜਾਂ ਜਿਹੜੇ ਗਊ ਮਾਤਾ ਨੂੰ ਪਿਆਰ ਕਰਦੇ ਆ, ਉਹ ਦਿਨ ਰਾਤ ਸੜਕਾਂ ਤੇ ਰਹਿ ਕੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗਊ ਹੱਤਿਆਰਾਂ ਨੂੰ ਫੜਦੇ ਆ। ਫੜਨ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਕੋਲ ਫੰਡਿੰਗ ਇੰਨੀ ਜ਼ਿਆਦਾ, ਉਹਨਾਂ ਦੇ ਸੋਰਸਿਸ ਇੰਨੇ ਜ਼ਿਆਦਾ, ਉਹ ਵਿੱਚੋਂ ਸਾਹਬ ਨਿਕਲ ਜਾਂਦੇ ਆ ਔਰ ਜਿਹੜੇ ਲੋਕ ਹੈ ਉਹ ਖਤਰੇ 'ਚ ਪੈ ਕੇ ਉਹਨਾਂ ਨੂੰ ਗਾਂਹ ਵੀ ਖਤਰਾ ਰਹਿੰਦਾ ਉਸ ਚੀਜ਼ ਦਾ ਵੀ। ਪਰ ਇਹ ਜਿਹੜੀ ਪਬਲਿਕਲੀ ਗੱਲ ਜ਼ਿਆਦਾ ਨਹੀਂ ਓਪਨ ਰੂਪ 'ਚ ਆ ਸਕਦੀ। ਜਦੋਂ ਓਪਨ ਰੂਪ ਦੇ ਵਿੱਚ ਆਉਂਦੀ ਹੈ, ਜਿਹੜਾ ਗਊ ਭਗਤਾਂ ਨੂੰ ਗੱਲ ਦਾ ਪਤਾ ਲੱਗਦਾ ਕਿ ਉਹਨਾਂ ਦਾ ਜਿਹੜਾ ਗੁੱਸਾ ਤੁਸੀਂ ਦੇਖਣਾ ਫਗਵਾੜੇ ਦੇ ਵਿੱਚ ਜਦੋਂ ਗਊ ਹੱਤਿਆ ਹੋਈ, ਜਦੋਂ ਗਊਆਂ ਚਾਰਾ ਖਾ ਕੇ ਕਹਿੰਦੇ ਮਰ ਗਈਆਂ, ਤੇ ਉਸ ਦੇ ਵਿੱਚ ਵੀ ਜਿਹੜਾ ਲੋਕ ਹੈ, ਜਿਹੜੇ ਹਿੰਦੂ ਧਰਮ ਦੇ ਲੋਕ ਹੈ, ਜਦੋਂ ਸੜਕਾਂ ਤੇ ਆਏ ਤੇ ਪੂਰਾ ਫਗਵਾੜਾ ਸ਼ਹਿਰ ਜਦੋਂ ਬੰਦ ਹੋਇਆ, ਉੱਥੋਂ ਦਿਖਦਾ ਸੀਗਾ ਕਿ ਜਿਹੜਾ ਗਊ ਭਗਤਾਂ ਦਾ ਜਿਹੜਾ ਗੁੱਸਾ ਕਿੰਨਾ ਹੈ। ਔਰ ਇਹੀ ਗੁੱਸਾ ਜਿਹੜਾ ਆਉਣ ਵਾਲੇ ਸਮੇਂ ਤੇ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਪ੍ਰਧਾਨ ਜੀ, ਅਗਰ ਆਪਾਂ ਲੁਧਿਆਣੇ ਜ਼ਿਲ੍ਹੇ ਦੀ ਉਹ ਗੱਲ ਕਰਦੇ ਹਾਂ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਨੇ ਜੀ ਅ, ਜਿਹੜੇ ਅ, ਗਊ ਰੱਖਿਆ ਕ- ਚਾਹੁੰਦੇ ਨੇ, ਲੇਕਿਨ ਤੁਹਾਡੇ ਨਾਲ ਇੱਥੇ ਆਪਾਂ ਕਹਿ ਸਕਦੇ ਹਾਂ ਜੀ ਦਰਜਨਾਂ ਦੇ ਵਿੱਚ ਕਹਿ ਸਕਦੇ ਹਾਂ ਜੀ ਆਪਾਂ।
ਦੇਖੋ, ਉਹਦੇ 'ਚ ਨਾ ਕਮੀ ਥੋੜ੍ਹੀ ਜਿਹੀ ਇਹ ਹੁੰਦੀ ਹੈ ਕਿ ਜਾਗਰੂਕਤਾ ਦੀ ਕਮੀ ਹੈ ਜਾਂ ਮੈਸੇਜ ਕਨਵੇ ਕਰਨ ਦੀ ਕਮੀ ਹੈ। ਹੌਲੀ ਹੌਲੀ ਜਿਹੜੇ ਦਾਇਰੇ ਵਧਾਏ ਜਾਣਗੇ, ਜਿਹੜੇ ਗਰੁੱਪ ਬਣਾਏ ਜਾਣਗੇ, ਆਪਸ ਦੇ ਵਿੱਚ ਸਭ ਨੂੰ ਕਮਿਊਨੀਕੇਟ ਕੀਤਾ ਜਾਏਗਾ, ਸਭ ਨੂੰ ਪਰਸਨਲੀ ਮੈਸੇਜ ਦਿੱਤੇ ਜਾਣਗੇ। ਜਦੋਂ ਮੈਸੇਜ ਦਿੱਤੇ ਜਾਂਦੇ ਆ ਔਰ ਲੋਕ ਸੜਕਾਂ ਤੇ ਆਉਂਦੇ ਆ। ਪਰ ਇਹ ਗੱਲ ਹੋਰ ਵੀ ਹੈ, ਜਦੋਂ ਕ੍ਰਾਂਤੀ ਕੋਈ ਵੀ ਹੁੰਦੀ ਹੈ, ਸਾਰੇ ਲੋਕ ਸੜਕਾਂ ਤੇ ਆ ਕੇ ਮੁਜ਼ਾਹਰਾ ਨਹੀਂ ਕਰਦੇ, ਉਹ ਕੁਝ ਗਿਣੇ ਚੁਣੇ ਲੋਕ ਹੀ ਹੁੰਦੇ ਆ ਜਿਹੜੇ ਸੜਕਾਂ ਤੇ ਆਉਂਦੇ ਆ। ਪਰ ਹੌਲੀ ਹੌਲੀ ਜਨ ਅੰਦੋਲਨ ਬਣਦਾ, ਜਦੋਂ ਘਰਾਂ 'ਚ ਬਹਿ ਕੇ ਓਪੀਨੀਅਨ ਬਣਦਾ ਵਾ, ਜਦੋਂ ਵਿਚਾਰਧਾਰਾ ਬਣਦੀ ਹੈ, ਉਹੀ ਵਿਚਾਰਧਾਰਾ ਦੇ ਨਾਲ ਲੋਕ ਜਿਹੜਾ ਅੱਗੇ ਆਉਂਦੇ ਤੇ ਅੰਦੋਲਨ ਜਿਹੜਾ ਸਫਲ ਹੁੰਦਾ।
ਅ, ਪ੍ਰਧਾਨ ਜੀ, ਮੈਂ ਨਾ ਜਿਹੜੇ ਗਊ ਰੱਖਿਅਕ ਨੇ ਜੀ, ਮੈਂ ਹਿੰਦੂ ਸਮਾਜ ਦੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਜੀ, ਅ, ਉਹਨਾਂ ਦਾ ਕਹਿਣਾ ਹੈ ਵੀ ਪੋਲਿਟਿਕਸ ਕੀਤੀ ਜਾਂਦੀ ਹੈ ਜੀ ਇਸ ਪੁਆਇੰਟ ਦੇ ਉੱਪਰ।
ਦੇਖੋ, ਗਊ ਮਾਤਾ ਦੇ ਮਾਮਲੇ 'ਚ ਅਗਰ ਕੋਈ ਪੋਲਿਟਿਕਸ ਕਰਦਾ ਹੈ ਤੇ ਬੜੀ ਮੰਦਭਾਗੀ ਘਟਨਾ, ਬੜੀ ਮਾੜੀ ਗੱਲ ਹੈ। ਗਊ ਮਾਤਾ ਸਭ ਦੀ ਸਾਂਝੀ ਹੈ। ਅਗਰ ਸਾਡੀ ਮਾਂ ਨੂੰ ਕੋਈ ਮਾਰ ਦੇਵੇ ਜਾਂ ਉਹਦੀ ਸਾਡੀ ਮਾਂ ਦੀ ਕੋਈ ਬੇਅਦਬੀ ਕਰੇ ਤੇ ਅਸੀਂ ਉਹਦਾ ਕਤਲ ਕਰਨ ਤੱਕ ਜਾਂਦੇ ਹਾਂ। ਅਸੀਂ ਹਰੇਕ ਉਹ ਉਪਰਾਲਾ ਕਰਾਂਗੇ ਜਿਹਦਾ ਅਸੀਂ ਉਹਨੂੰ ਸਜ਼ਾ ਦੇ ਸਕੀਏ। ਪਰ ਇਹਦੇ ਵਿੱਚ ਵੀ ਕੋਈ ਰਾਜਨੀਤੀ ਨਜ਼ਰ ਆਵੇ ਕਿਸੇ ਨੂੰ ਤੇ ਮੈਂ ਉਹਨਾਂ ਦੀ ਜਿਹੜੀ ਦਿਮਾਗ ਦੇ ਉੱਤੇ ਮੈਨੂੰ ਉਹਨਾਂ ਦੇ ਹਾਸਾ ਆਉਂਦਾ ਕਿ ਗਊ ਮਾਤਾ ਦੇ ਮਾਮਲੇ 'ਚ ਕੋਈ ਰਾਜਨੀਤੀ ਨਹੀਂ ਕੀਤੀ ਜਾਂਦੀ। ਗਊ ਮਾਤਾ ਦੇ ਮਾਮਲੇ 'ਚ ਕੋਈ ਰਾਜਨੀਤੀ ਕਰਦਾ ਹੈ ਤੇ ਉਸ ਨੂੰ ਉਸ ਦੇ ਨਤੀਜੇ ਆਪੇ ਭੁਗਤਣੇ ਪੈਣਗੇ।
ਪ੍ਰਧਾਨ ਜੀ, ਕਿਤੇ ਇਹੋ ਕਾਰਨ ਤਾਂ ਨਹੀਂ ਹੈਗਾ ਜਿਹੜੇ ਆਪਣੇ ਨਾਲ ਜਿਹੜਾ ਸਮਾਜ ਹੈ ਜੀ ਖੁੱਲ੍ਹ ਕੇ ਨਹੀਂ ਚੱਲਦਾ ਜੀ?
ਦੇਖੋ, ਸਮਾਜ ਤਾਂ ਖੁੱਲ੍ਹ ਕੇ ਚੱਲਦਾ। ਤੁਸੀਂ ਦੇਖਿਆ ਫਗਵਾੜਾ ਦੇ ਵਿੱਚ ਪੂਰਾ ਸਮਾਜ ਚੱਲਿਆ, ਫਤਿਹਗੜ੍ਹ ਸਾਹਿਬ ਦੇ ਜਦੋਂ ਗਊ ਹੱਤਿਆ ਹੋਈ ਉੱਥੇ ਵੀ ਸੜਕਾਂ ਤੇ ਪੂਰਾ ਬੰਦ ਹੋਇਆ, ਜਿਹੜਾ ਖੰਨਾ ਸ਼ਹਿਰ ਸਾਰਾ ਬੰਦ ਹੋਇਆ ਜਦੋਂ ਉੱਥੇ ਵੀ ਕਾਰਜਕ੍ਰਮ ਹੋਇਆ, ਕੋਈ ਦੋ ਰਾਏ ਨਹੀਂ, ਸਮਾਜ ਪੂਰਾ ਚੱਲਦਾ। ਬਟ ਰਾਜਨੀਤਿਕ ਲੋਕ ਹੈ, ਉਹਨਾਂ ਦੀ ਥੋੜ੍ਹੀ ਜਿਹੀ ਇੱਛਾ ਸ਼ਕਤੀ ਦੀ ਕਮੀ ਹੈ। ਅਗਰ ਉਹ ਸਾਰੇ ਨੇਤਾ, ਸਾਰੇ ਰਾਜਨੀਤਿਕ ਲੋਕ, ਚਾਹੇ ਉਹ ਕਾਂਗਰਸ 'ਚ ਬੈਠਾ ਹੋਵੇ, ਚਾਹੇ ਬੀਜੇਪੀ 'ਚ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ 'ਚ ਹੋਵੇ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਅਗਰ ਉਹ ਆਪਣੇ ਆਪ ਨੂੰ ਹਿੰਦੂ ਮੰਨ ਕੇ ਗਊ ਮਾਤਾ ਦੇ ਸੇਵਕ ਦੇ ਰੂਪ ਦੇ ਵਿੱਚ ਅਗਰ ਸਾਹਮਣੇ ਆਏਗਾ ਤੇ ਮੈਂ ਸਮਝਦਾ ਇਹ ਤਸਵੀਰ ਜਿਹੜੀ ਬਦਲ ਸਕਦੀ।
ਪ੍ਰਧਾਨ ਜੀ, ਲਾਸਟ ਇੱਕ ਪੁੱਛਣਾ ਚਾਹੁੰਦੇ ਆ, ਜਿਵੇਂ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ ਜੀ, ਤੇ ਇਹਦੇ ਵਿੱਚ ਤੁਸੀਂ ਸਰਕਾਰ ਦੇ ਵਿਰੁੱਧ ਅੱਜ ਇੱਥੇ ਪ੍ਰੋਟੈਸਟ ਕੀਤਾ ਵੀ ਸਰਕਾਰ ਨਹੀਂ ਮੰਗਾਂ ਮੰਨ ਰਹੀ, ਤੇ ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਕਿਸੇ ਪ੍ਰਕਾਰ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਇਹ ਸਵਾਲ ਪੁੱਛ ਰਹੇ ਹੋ ਜਾਂ ਤੁਹਾਡੇ ਜਿਹੜੇ ਨਾਲ ਸਮਰਥਕ ਨੇ ਜੀ ਉਹ ਪੁੱਛਦੇ ਨੇ ਜੀ?
ਨਹੀਂ, ਬਿਲਕੁਲ। ਅੱਜ ਕੋਈ ਵੀ ਕੈਂਡੀਡੇਟ, ਕੋਈ ਵੀ ਉਮੀਦਵਾਰ ਸਾਡੇ ਕੋਲ ਆਉਂਦਾ ਹੈ, ਲੁਧਿਆਣੇ 'ਚ ਹੀ ਨਹੀਂ ਪੂਰੇ ਆਲ ਓਵਰ ਪੰਜਾਬ ਦੇ ਵਿੱਚ, ਸਭ ਨੂੰ ਇਹਨਾਂ ਦਾ ਕੁਐਸਚਨ ਦਾ ਸਾਹਮਣਾ ਕਰਨਾ ਪੈਂਦਾ, ਸਭ ਨੂੰ ਇਸ ਗੁੱਸੇ ਦਾ ਸਾਹਮਣਾ ਕਰਨਾ ਪੈਂਦਾ ਕਿ ਗਊ ਹੱਤਿਆ ਹੋ ਰਹੀ ਹੈ ਤੁਸੀਂ ਮੌਨ ਕਿਉਂ, ਗਊ ਹੱਤਿਆ ਹੋ ਰਹੀ ਹੈ ਤੁਸੀਂ ਚੁੱਪ ਕਿਉਂ? ਗਊ ਹੱਤਿਆ ਵਾਸਤੇ ਤੁਹਾਨੂੰ ਸਾਹਮਣੇ ਆਉਣਾ ਪਏਗਾ ਔਰ ਆਉਣ ਵਾਲੇ ਸਮੇਂ 'ਚ ਇਸ ਦਾ ਕੋਈ ਨਾ ਕੋਈ ਨਤੀਜਾ ਜ਼ਰੂਰ ਦੇਖਣ ਨੂੰ ਮਿਲੇਗਾ।
ਅ, ਕਿਤੇ ਐਸਾ ਤਾਂ ਨਹੀਂ ਵੀ ਉਧਰ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ ਜੀ ਕੈਂਡੀਡੇਟਸ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਜੀ?
ਦੇਖੋ, ਤੁਸੀਂ ਦੇਖੋ, ਅਸੀਂ ਜਿਹੜੇ ਜ਼ਿੰਮੇਵਾਰ ਬੰਦੇ ਆ ਪਾਰਟੀਆਂ ਦੇ, ਅਸੀਂ ਇਲੈਕਸ਼ਨਾਂ ਦੀ ਮੁਹਿੰਮ ਨੂੰ ਛੱਡ ਕੇ ਇਸ ਦੇ ਵਿੱਚ ਬੈਠੇ ਆ ਤੇ ਸਾਡੀ ਕੋਈ ਟੀਮ ਦਾ ਸਾਡੀ ਕੋਈ ਦੇਖ ਲਓ ਤੁਸੀਂ ਤਾਂ ਤੁਹਾਨੂੰ ਫੋਟੋ ਨਜ਼ਰ ਆ ਜਾਵੇ, ਕਿਸੇ ਪਾਸੇ ਕੋਈ ਮਦਦ ਨਹੀਂ ਕੀਤੀ ਜਾ ਰਹੀ। ਜਿਹੜਾ ਗਊ ਹੱਤਿਆਰਾ ਦੀ ਮਦਦ ਕਰੇਗਾ ਉਹ ਸਾਡਾ ਅੱਜ ਵੀ ਦੁਸ਼ਮਣ ਹੈ, ਸਾਡਾ ਕੱਲ੍ਹ ਵੀ ਦੁਸ਼ਮਣ ਹੈ।
ਪ੍ਰਧਾਨ ਜੀ, ਤੁਸੀਂ ਕੀਮਤੀ ਸਮਾਂ, ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ, ਧੰਨਵਾਦ। ਤੁਹਾਡੇ ਮਾਧਿਅਮ ਰਾਹੀਂ ਸਾਡੀ ਸਾਡੀ ਜਿਹੜੀ ਆਵਾਜ਼ ਹੈ ਸਮਾਜ ਦੇ ਪਬਲਿਕ ਵਿੱਚ ਜਾਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
Sat Sri Akal to one and all. This is Amandeep Singh, Associate Professor, All Saints Institute of Medical Science and Research, Ludhiana. On behalf of our institute, I would like to request one and all to seek blessings of Dasham Pita Guru Gobind Singh Ji Maharaj, and also would like to pay tribute to our martyrs at Gurdwara Shri Fatehgarh Sahib and Gurdwara Shri Chamkaur Sahib at this Shahidi Jod Melas. Thank you so much.
Thank you.